ਜੋ ਵੀ ਉਸ ਦਿਨ ਜਗਜੀਤ ਸਿੰਘ ਥਲੀ ਵੀਰ ਨਾਲ ਹੋਇਆ ਆ, ਅਸੀਂ ਆਪਣੇ ਉਸ ਬੋਲਾਂ ਦੇ ਤੌਰ ਦੇ ਉੱਤੇ ਮਾਫੀ ਮੰਗਦੇ ਹਾਂ ਜੀ। ਲਿਸਟਾਂ ਦੇ ਕੈਮਰਿਆਂ ਦੇ ਭਾਜੀ ਹੋਰਾਂ ਨੇ, ਉਹ ਅਸੀਂ ਤੁਹਾਨੂੰ ਕਰਕੇ ਬਕਾਇਦਾ ਥਲੀ ਸਾਹਿਬ ਨੂੰ ਦੁਬਾਰਾ ਬੁਲਾਵਾਂਗੇ। ਜੋ ਵੀ ਮਾੜਾ ਮੋਟਾ ਕੁਝ ਹੋਇਆ ਆ, ਉਹਦੇ ਵਾਸਤੇ ਅਸੀਂ ਮਾਫੀ ਮੰਗਦੇ ਹਾਂ।
ਗੁਰੂ ਘਰ ਦੇ ਵਿੱਚ ਇਕੱਠ ਹੋਇਆ, ਇਕੱਤਰਤਾ ਹੋਈ। ਉੱਥੇ ਲਗਭਗ ਮੈਂ ਕਹਿੰਦਾ 400-500 ਦੇ ਕਰੀਬ ਸੰਗਤ ਹੋਊਗੀ ਤੇ ਉੱਥੇ ਜਾ ਕੇ ਮਾਫੀ ਜਿਹੜੀ ਹੈਗੀ ਆ ਮੰਗੀ, ਪਰ ਉਹ ਜਿਹੜੀ ਮਾਫੀ ਮੰਗਣ ਦਾ ਤਰੀਕਾ ਸੀ ਉਹਦਾ ਉਹ ਸੰਤੁਸ਼ਟ ਨਹੀਂ ਸੀ ਸੰਗਤ ਉਹਦਾ।
ਪਿਛਲੇ ਦਿਨੀ ਫਗਵਾੜਾ ਦੇ ਬੱਸ ਅੱਡੇ ਦੇ ਨਾਲ ਬਣੇ ਫਾਸਟ ਫੂਡ ਢਾਬੇ ਦੇ ਕਵਰੇਜ ਕਰਨ ਗਏ ਪੱਤਰਕਾਰ ਜਗਦੀਪ ਸਿੰਘ ਥਲੀ ਤੇ ਕੀਤੀ ਪਿਓ ਪੁੱਤ ਵੱਲੋਂ ਗੁੰਡਾਗਰਦੀ ਦੇ ਸਬੰਧ ਵਿੱਚ 13 ਮਾਰਚ ਨੂੰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਡਲ ਟਾਊਨ ਫਗਵਾੜਾ ਵਿਖੇ ਸ਼ਾਮ ਨੂੰ 4 ਵਜੇ ਇਕੱਠ ਕੀਤਾ ਗਿਆ, ਜਿਸ ਵਿੱਚ ਸੰਗਤਾਂ ਵੱਲੋਂ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਅਤੇ ਸੰਗਤਾਂ ਨੇ ਜੋ ਫੈਸਲਾ ਲਿਆ, ਆਓ ਸੁਣਦੇ ਹਾਂ।
ਇੱਕ ਆਪਸ਼ਨ ਇਹ ਆ ਵੀ ਇੱਕ ਬੰਦੇ ਨੂੰ ਪੁਲਿਸ ਕੋਲ, ਜਥੇਬੰਦੀਆਂ ਕੋਲ, ਜਗਦੀਪ ਸਿੰਘ ਥਲੀ ਕੋਲ, ਪੱਤਰਕਾਰਾਂ ਕੋਲ ਜਵਾਬਦੇਹ ਬਣਾਉਣ ਦੀ ਬਜਾਏ ਗੁਰੂ ਅੱਗੇ ਜਵਾਬਦੇਹ ਬਣਾ ਦੇ ਵੀ ਜਿਹੜੀ ਸਹੁੰ ਖਾਣੀ ਆ ਭਾਈ ਗੁਰੂ ਅੱਗੇ ਖਾ ਤੇ ਕਹਿ ਜੇ ਮੈਂ ਆਪਣੀ ਸਹੁੰ ਤੋਂ ਮੁੱਕਰਿਆ ਤੇ ਮੈਂ ਗੁਰੂ ਦਾ ਦੇਣਦਾਰ ਹੋਊਗਾ, ਗੁਰੂ ਜਿਹੜੀ ਸਜ਼ਾ ਮੈਨੂੰ ਲਾਣਾ ਚਾਹਵੇ ਲਾ ਦੇਵੇ। ਅਸੀਂ ਰਹੀਏ ਨਾ ਰਹੀਏ, ਗੁਰੂ ਦੀ ਹਜ਼ੂਰੀ ਦੇ ਵਿੱਚ ਤਾਂ ਉਹ ਹਰਸਿਮਰਤ ਨੇ ਵੀ ਕਹੀ ਸੀ ਨਾ, ਕੱਖ ਨਾ ਰਹੇ, ਉਹ ਵੀ ਪੂਰੀ ਹੋ ਗਈ ਸੀ। ਸੋ ਇੱਕ ਹੋਰ ਰਸਤਾ ਵੀ ਉਹਨੂੰ ਗੁਰੂ ਪਾਤਸ਼ਾਹ ਅੱਗੇ ਜਵਾਬਦੇਹ ਬਣਾ ਦਈਏ। ਚਾਰ ਪੰਜ ਚੀਜ਼ਾਂ ਦੇ ਵਿੱਚ ਬੰਨਿਆ ਜਾ ਸਕਦਾ। ਇੱਕ ਕਿ ਢਾਬੇ ਦੀ ਹਰ ਕੰਧ ਦੇ ਉੱਤੇ ਰੇਟ ਲਿਸਟ ਜਿਹੜੀ ਫਿਕਸ ਰੂਪ ਦੇ ਵਿੱਚ ਲੱਗੀ ਹੋਵੇ, ਟੇਬਲ ਤੋਂ ਲੈ ਕੇ ਕੰਧ ਤੱਕ ਬਕਾਇਦਾ ਲਿਖ ਕੇ ਲਾਇਆ ਜਾਵੇ ਵੀ ਬਿਨਾਂ ਮੰਗਿਆਂ ਕੋਈ ਚੀਜ਼ ਪਰੋਸੀ ਨਹੀਂ ਜਾਊਗੀ ਤੇ ਮੰਗਣ ਤੋਂ ਪਹਿਲਾਂ ਰੇਟ ਦੱਸਿਆ ਜਾਵੇ, ਕੋਈ ਐਕਸਟਰਾ ਚੀਜ਼ ਵੀ ਮੰਗੀ ਜਾਂਦੀ। ਦੂਸਰਾ, ਆਪਣਾ ਘੇਰਾ ਸੀਮਤ ਕਰੇ, ਜਿਹੜੇ ਫਾਲਤੂ ਕਬਜ਼ੇ ਕੀਤੇ ਹੋਏ ਨੇ ਉਹ ਵੀ ਕਰੇ। ਤੀਜੀ ਚੀਜ਼ ਹੈ ਵੀ ਫਿਕਸ ਰੇਟ ਤੋਂ ਅੱਗੇ ਜੇ ਕੋਈ 1 ਰੁਪਈਆ ਵੀ ਕਿਸੇ ਕੋਲੋਂ ਅੱਜ ਤੋਂ ਬਾਅਦ ਵਸੂਲਿਆ ਜਾਂਦਾ ਤੇ ਉਹ ਬੰਦਾ ਗੁਰੂ ਦਾ ਦੇਣਦਾਰ ਹੋਏ।
ਉਹਦੀ ਕੁੱਲ ਭੁਗਤੋ, ਇਹ ਲੁੱਟ ਖਸੁੱਟ ਬੰਦ ਕਰਾਈ ਜਾ ਸਕਦੀ। ਚੌਥਾ ਇਹ ਆ ਵੀ ਕੱਲ੍ਹ ਨੂੰ ਇਹ ਜਿਹੜਾ ਦਾਅਵਾ ਕਰਦੇ ਸੀ ਉਦਣ ਵੀ ਵੀ ਸਾਡੇ ਕੋਲ ਜੀ ਪੱਤਰਕਾਰ ਫਲਾਣਾ ਆ ਗਿਆ, ਉਹ ਸਾਡੀ ਵੀਡੀਓ ਬਣਾ ਕੇ ਸਾਡੇ ਕੋਲ 5000 ਲੈ ਗਿਆ, ਸਾਡੇ ਕੋਲ 2000 ਲੈ ਗਿਆ, ਸਾਡੇ ਕੋਲ ਲੈ ਗਿਆ, ਉਹ ਵੀ ਇੱਕ ਸੱਚਾਈ ਹੈਗੀ ਆ ਨਾਲ ਵੀ ਜਿਨ੍ਹਾਂ ਨੂੰ ਪਤਾ ਹੈ ਠੱਗੀ ਮਾਰਦਾ, ਉਹ ਜਾਂਦੇ ਆ, ਵੀਡੀਓ ਬਣਾਉਂਦੇ ਆ ਤੇ 5-10 ਹਜ਼ਾਰ ਲੈ ਕੇ ਵੀ ਆ ਜਾਂਦੇ। ਉਹ ਚੰਗਾ ਹੋਇਆ ਵੀ ਤੁਸੀਂ ਨਾਲ ਹੀ ਘੜੀਸ ਲਿਆ, ਉਹ ਫਾਹਾ ਵੀ ਨਾਲ ਹੀ ਵੱਢਿਆ ਗਿਆ, ਕਿਉਂਕਿ ਉਹ ਇਕੱਲੇ ਢਾਬੇ ਵਾਲੇ ਕੋਲ ਨਹੀਂ ਸੀ ਵਸੂਲੀ ਕਰ ਰਹੇ, ਹਰੇਕ ਕੋਈ ਕਰਦੇ ਸੀ। ਤਾਂ ਘੱਟੋ ਘੱਟ 10 ਕੈਮਰੇ ਆਡੀਓ ਵੀਡੀਓ ਲੱਗਣ, ਜਿਹਦੀ ਘੱਟੋ ਘੱਟ 60 ਦਿਨ ਦਾ ਬੈਕਅਪ ਹੋਵੇ, ਹਰੇਕ ਕੈਮਰੇ ਦੇ ਨਾਲ ਮਾਈਕ ਲੱਗਾ ਹੋਵੇ। ਅੱਜ ਕੱਲ੍ਹ ਟੈਕਨੋਲੋਜੀ ਹੈ, ਉਹਦਾ ਪ੍ਰੋਵੀਜ਼ਨ ਹੈ ਵੀ ਗਾਹਕ ਦੇ ਅੰਦਰ ਵੜਨ ਤੋਂ ਲੈ ਕੇ ਬਾਹਰ ਨਿਕਲਣ ਤੱਕ ਢਾਬੇ ਦੇ ਕਿਸੇ ਵੀ ਖੂੰਜੇ 'ਚ ਖੜ੍ਹ ਕੇ ਗਾਹਕ ਕੁਛ ਵੀ ਬੋਲੇ, ਉਹ ਔਨ ਰਿਕਾਰਡ ਹੋਵੇ। ਉਹਨੇ ਕੀ ਮੰਗਾਇਆ ਸੀ, ਕੀ ਆਇਆ, ਕਿੰਨੇ ਪੈਸੇ ਕਹੇ ਸੀ, ਕਿੰਨੇ ਲਏ, ਉਹ ਸਾਰੀ ਚੀਜ਼ ਉਹਦੇ ਬਾਹਰ ਨਿਕਲਣ ਤੱਕ 60 ਦਿਨ ਦਾ ਘੱਟੋ ਘੱਟ ਬੈਕਅਪ ਰੱਖ ਕੇ ਉਹ ਰਿਕਾਰਡ ਕੀਤਾ ਜਾਵੇ। ਨਾ ਉਹ ਕਹਿ ਸਕੇ ਕੱਲ੍ਹ ਨੂੰ ਵੀ ਮੇਰੇ ਕੋਲ ਫਲਾਣਾ ਆਇਆ ਸੀ, ਉਹ ਮੇਰੇ ਕੋਲ ਬਲੈਕਮੇਲ ਕਰਕੇ ਲੈ ਗਿਆ, ਤੇ ਨਾ ਕੋਈ ਕਸਟਮਰ ਕਹਿ ਸਕੇ ਵੀ ਮੇਰੇ ਕੋਲੋਂ ਫਾਲਤੂ ਪੈਸੇ ਲਏ। ਸੋ ਇਹ ਇੱਕ ਰਸਤਾ ਹੈਗਾ। ਜੇ ਇਹ ਸਾਰੀਆਂ ਗੱਲਾਂ ਲਿਖਤੀ ਤੌਰ ਤੇ ਬੋਲ ਕੇ, ਪੜ੍ਹ ਕੇ, ਗੁਰੂ ਸਾਹਿਬ ਦੀ ਹਜ਼ੂਰੀ 'ਚ ਸੁਣਾ ਕੇ, ਨਾਲ ਮਾਫੀ ਮੰਗ ਕੇ ਲੋਕਾਂ ਕੋਲੋਂ, ਜੇ ਉਹ ਇੱਥੇ ਆਉਂਦਾ ਤੇ ਗੁਰੂ ਦੀ ਸ਼ਰਨ 'ਚ ਪਾ ਕੇ ਉਹਦਾ ਛੁਟਕਾਰਾ ਕਰਨਾ, ਉਹਨੂੰ ਕਮਿਟਮੈਂਟ ਲੈਣੀ ਤੇ ਚਾਹ ਕੇ ਵੀ ਕੱਲ੍ਹ ਨੂੰ ਠੱਗੀ ਨਾ ਮਾਰ ਸਕੇ। ਇਸ ਤਰੀਕੇ ਨਾਲ ਟੈਕਨੋਲੋਜੀ ਦਾ ਫਾਇਦਾ ਲਾ ਕੇ ਉਹਨੂੰ 24 ਘੰਟੇ ਜਾਂ 48 ਘੰਟੇ ਦਾ ਟਾਈਮ ਦਿੱਤਾ ਜਾਵੇ ਵੀ ਹਰੇਕ ਖੂੰਜੇ 'ਚ ਆਡੀਓ ਵੀਡੀਓ ਕੈਮਰਾ ਲੱਗਾ ਹੋਣਾ ਚਾਹੀਦਾ ਵਿਦ ਮਾਈਕ, ਤੂੰ ਚਾਹਵੇਂ ਵੀ ਕੱਲ੍ਹ ਨੂੰ ਠੱਗੀ ਨਾ ਮਾਰ ਸਕੇ।
ਇਸ ਦੇ ਸਬੰਧ ਵਿੱਚ ਢਾਬਾ ਮਾਲਕ ਦੇ ਪਿਓ ਨੇ ਗੁਰਦੁਆਰਾ ਸਾਹਿਬ ਵਿੱਚ ਮੁਆਫੀ ਮੰਗ ਲਈ ਅਤੇ ਸੰਗਤਾਂ ਨੇ ਉਸ ਨੂੰ ਮੁਆਫ ਵੀ ਕਰ ਦਿੱਤਾ। ਢਾਬੇ ਮਾਲਕ ਦੇ ਪੁੱਤਰ ਵੱਲੋਂ ਆਪਣੀਆਂ ਗਲਤੀਆਂ ਨੂੰ ਨਾ ਮੰਨਦੇ ਹੋਏ ਉਹ ਗੁਰਦੁਆਰਾ ਸਾਹਿਬ ਨਹੀਂ ਪਹੁੰਚਿਆ। ਮਾਮਲਾ ਭਖਦਿਆਂ ਹੁੰਦਿਆਂ ਦੇਖ ਥਾਣਾ ਫਗਵਾੜਾ ਦੇ SHO ਸਮੇਤ ਪੁਲਿਸ ਪਾਰਟੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਡਲ ਟਾਊਨ ਫਗਵਾੜਾ ਵਿਖੇ ਪਹੁੰਚ ਗਏ ਅਤੇ ਉਹਨਾਂ ਨੇ ਵਿਸ਼ਵਾਸ ਦਿਵਾਉਂਦਿਆਂ ਕਿਹਾ ਕਿ ਇਹ ਮਾਮਲਾ ਥਾਣੇ ਵਿੱਚ ਸੁਲਝਾਇਆ ਜਾਵੇਗਾ। ਉਹਨਾਂ ਤੁਰੰਤ ਢਾਬੇ ਦੇ ਮਾਲਕ ਪਿਓ ਪੁੱਤ ਨੂੰ ਥਾਣਾ ਵਿਖੇ ਪਹੁੰਚਣ ਲਈ ਕਿਹਾ। ਨਾਲ ਹੀ ਗਠਨ ਕੀਤੀ ਹੋਈ 7 ਮੈਂਬਰੀ ਕਮੇਟੀ, ਪੱਤਰਕਾਰ ਅਤੇ ਸਮੂਹ ਜਥੇਬੰਦੀਆਂ ਵੀ ਥਾਣੇ ਵਿਖੇ ਪਹੁੰਚ ਗਈਆਂ। ਢਾਬੇ ਮਾਲਕ ਦੇ ਪੁੱਤਰ ਨੇ ਥਾਣੇ ਵਿੱਚ ਵੀ ਮਾਫੀ ਮੰਗਣ ਤੋਂ ਇਨਕਾਰ ਕਰ ਦਿੱਤਾ। ਜਥੇਬੰਦੀਆਂ ਨੇ ਦੋਸ਼ ਲਗਾਏ ਕਿ ਇਹ ਪੁਲਿਸ ਦੀ ਮਿਲੀ ਭੁਗਤ ਹੋਣ ਦੇ ਕਾਰਨ ਮੁਆਫੀ ਨਹੀਂ ਮੰਗ ਰਿਹਾ, ਜਿਸ ਦੇ ਰੋਸ ਵਜੋਂ ਸਮੂਹ ਜਥੇਬੰਦੀਆਂ ਨੇ ਥਾਣੇ ਦਾ ਘਿਰਾਓ ਕਰਕੇ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਦੇ ਨਾਅਰੇ ਲਗਾਉਣੇ ਵੀ ਸ਼ੁਰੂ ਕਰ ਦਿੱਤੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਢਾਬੇ ਵਾਲੇ ਤੋਂ ਚੋਰੀ ਕਰਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਢਾਬੇ ਵਾਲੇ ਤੋਂ ਚੋਰੀ ਕਰਾਉਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਨੇ ਤੁਰੰਤ ਐਕਸ਼ਨ ਲੈਂਦਿਆਂ ਢਾਬਾ ਮਾਲਕਾਂ ਵੱਲੋਂ ਜਗਦੀਪ ਸਿੰਘ ਥਲੀ ਤੇ ਕੀਤੀ ਗੁੰਡਾਗਰਦੀ ਅਤੇ ਲੋਕਾਂ ਦੀ ਲੁੱਟ ਖਸੁੱਟ ਤੇ ਕਾਰਵਾਈ ਕਰਨ ਦੀ ਚੇਤਾਵਨੀ ਦਿੱਤੀ ਤਾਂ ਢਾਬੇ ਮਾਲਕਾਂ ਵੱਲੋਂ ਆਪਣੀਆਂ ਸਾਰੀਆਂ ਗਲਤੀਆਂ ਮੰਨਦੇ ਹੋਏ ਜਗਦੀਪ ਸਿੰਘ ਥਲੀ ਤੇ ਇਲਾਕਾ ਨਿਵਾਸੀਆਂ ਤੋਂ ਮੁਆਫੀ ਮੰਗ ਲਈ।
ਜੋ ਵੀ ਉਸ ਦਿਨ ਜਗਜੀਤ ਸਿੰਘ ਖਲੀ ਵੀਰ ਨਾਲ ਹੋਇਆ ਆ, ਅਸੀਂ ਆਪਣੇ ਉਸ ਬੋਲਾਂ ਦੇ ਤੌਰ ਦੇ ਉੱਤੇ ਮਾਫੀ ਮੰਗਦੇ ਹਾਂ ਜੀ। ਠੀਕ ਆ ਜੀ। ਅਗਾਂਹ ਤੋਂ ਇਸ ਚੀਜ਼ ਦਾ ਅਸੀਂ ਧਿਆਨ ਰੱਖਾਂਗੇ ਜੀ ਕਿ ਕੋਈ ਵੀ ਸਾਡੇ ਢਾਬੇ 'ਤੇ ਕੋਈ ਇੱਦਾਂ ਦਾ ਕੰਮ ਨਾ ਹੋਵੇ ਜਿਸ ਕਰਕੇ ਕਿ ਥਲੀ ਸਾਹਿਬ ਦੀ ਇੱਜ਼ਤ ਨੂੰ ਜਾਂ ਕਿਸੇ ਵੀ ਨੂੰ ਖਰਾਬੀ ਆਵੇ। ਜੋ ਵੀ ਬਾਕੀ ਪ੍ਰਵਾਨ ਕੀਤੇ ਆ ਸਾਨੂੰ
ਰੇਟ ਲਿਸਟਾਂ ਦੀ ਗੱਲ ਹੈ।
ਰੇਟ ਲਿਸਟਾਂ ਦੇ, ਕੈਮਰਿਆਂ ਦੇ ਭਾਜੀ ਹੋਰਾਂ ਨੇ, ਉਹ ਅਸੀਂ ਤੁਹਾਨੂੰ ਕਰਕੇ ਬਕਾਇਦਾ ਥਲੀ ਸਾਹਿਬ ਨੂੰ ਦੁਬਾਰਾ ਬੁਲਾਵਾਂਗੇ ਇੱਕ ਮਹੀਨੇ ਬਾਅਦ ਕਿ ਭਾਜੀ ਹੁਣ ਆਪਣੀ ਆ ਕੇ ਸਾਰਾ ਕੁਝ ਚੈਕਿੰਗ ਕਰੋ। ਗੁਰਦੁਆਰਾ ਸਾਹਿਬ ਦੇ ਵਿੱਚ ਜਿੱਦਾਂ ਵੀ ਜੋ ਵੀ ਹੋਇਆ ਆ, ਤਲਖੀ ਜੋ ਵੀ ਮਾੜਾ ਮੋਟਾ ਕੁਝ ਹੋਇਆ ਆ, ਉਹਦੇ ਵਾਸਤੇ ਅਸੀਂ ਮਾਫੀ ਮੰਗਦੇ ਆ ਜੀ। ਕੈਮਰੇ 48 ਘੰਟੇ 'ਚ ਲੱਗਣਗੇ। ਮੈਂ ਕਿਹਾ ਕਿ ਸਰ ਨੂੰ ਕਿ
ਮਹੀਨੇ ਬਾਅਦ ਬੁਲਾ ਲਾਂਗੇ।
ਕਿ ਕੋਈ ਕੰਪਲੇਂਟ ਨਹੀਂ ਆਊਗੀ ਕਿਸੇ ਦੀ?
ਮਹੀਨੇ ਬਾਅਦ ਅਸੀਂ ਆਪਣੇ ਕੰਪਲੇਂਟ ਨਹੀਂ ਆਊਗੀ ਤੇ ਮਹੀਨੇ ਬਾਅਦ ਥਲੀ ਸਾਹਿਬ ਨੂੰ ਮੌਕੇ ਤੇ ਬੁਲਾਵਾਂਗੇ ਜੀ ਅਸੀਂ।
ਜਿਹੜੀ ਆਮ ਪਬਲਿਕ ਦੀ ਕੰਪਲੇਂਟ ਸੀ, ਉਹ ਤਾਂ ਨਹੀਂ ਆਊਗੀ ਹੁਣ?
ਸਰ ਜੀ ਨਹੀਂ ਆਊਗੀ ਜੀ, ਬਿਲਕੁਲ ਨਹੀਂ, ਬਿਲਕੁਲ ਸਰ ਜੀ ਨਾਲ ਬਿਲਕੁਲ ਕੁਛ ਨਹੀਂ, ਕੋਈ ਕੰਪਲੇਂਟ ਨਹੀਂ ਆਏਗੀ ਸਰ
ਜਿਹੜੀ ਉਹ ਕਹਿੰਦੇ ਸੀ ਵੀ ਮੰਗੇ ਭਟੂਰੇ ਸੀ, ਤਿੰਨ ਚੀਜ਼ਾਂ ਫਾਲਤੂ ਆ ਗਈਆਂ ਸੀ, ਉਹ ਤਾਂ ਨਹੀਂ ਹੋਣਗੀਆਂ?
ਤਿੰਨ ਚੀਜ਼ਾਂ ਫਾਈਨਲ ਹੋਈਆਂ ਨੇ ਜੀ, ਕੈਮਰੇ ਵਾਲੀਆਂ, ਰੇਟ ਲਿਸਟਾਂ ਤੁਸੀਂ ਲਿਖ ਕੇ ਲਾਉਂਗੇ, ਬਿਨਾਂ ਮੰਗਿਆ ਕੋਈ ਚੀਜ਼ ਨਹੀਂ ਪਰੋਸੋਗੇ, ਤੇ ਕੋਈ ਜਿਹੜਾ ਫਾਲਤੂ ਕਬਜ਼ਾ ਆਪਾਂ ਬਾਹਰ ਕੀਤਾ ਹੋਇਆ, ਉਹ ਕਬਜ਼ਾ ਤੁਸੀਂ ਜਿੰਨਾ ਤੁਹਾਨੂੰ ਅਲਾਟ ਹੋਈ ਜਗ੍ਹਾ ਓਨੇ 'ਚ ਰੱਖੋਗੇ, ਬਾਕੀ ਕਬਜ਼ਾ ਤੁਸੀਂ ਖਾਲੀ ਕਰੋ।
ਜੀ। ਕੈਮਰੇ ਵਾਲੀ ਫਾਈਨਲ, ਰੇਟ ਲਿਸਟਾਂ ਹੋ ਗਈ ਜੀ। ਠੀਕ ਆ ਜੀ।
ਉਹ ਦੋਨਾਂ ਧਿਰਾਂ ਨੇ ਆਪਦੀ ਬਾਈਟ ਦੇ ਦਿੱਤੀ ਹੈ ਜੀ, ਤੁਹਾਡੇ ਕੋਲ ਹੈਗੀ ਆ ਜੀ। ਦੋਨਾਂ ਧਿਰਾਂ ਦਾ ਆਪਸ ਵਿੱਚ ਕੰਪਰੋਮਾਈਜ਼ ਹੋਇਆ। ਬਾਕੀ ਜੇ ਉਹਦੇ ਖਿਲਾਫ ਕਦੇ ਕੋਈ ਦੁਬਾਰਾ ਭਵਿੱਖ 'ਚ ਕੰਪਲੇਂਟ ਆਊਗੀ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਥਾਨਕ ਪ੍ਰਸ਼ਾਸਨ, SHO ਸਾਹਿਬ ਹੈ ਗੌਰਵ ਧੀਰ ਜੀ ਤੇ ਹੋਰ ਵੀ ਇਹਨਾਂ ਦੇ ਜਿਹੜੇ ਅਧਿਕਾਰੀ ਇੱਥੇ ਬੈਠੇ ਸੀਗੇ। ਠੀਕ ਹੈ, ਕਈ ਵਾਰੀ ਮਾਹੌਲ ਜਿਹੜਾ ਹੈ ਮੌਕੇ ਮੁਤਾਬਕ, ਕਿਉਂਕਿ ਥਲੀ ਜੀ ਦਾ ਸਨਮਾਨ ਬਹੁਤ ਉੱਚਾ ਹੈ, ਥੋੜ੍ਹਾ ਅੱਗੇ ਪਿੱਛੇ ਹੋ ਜਾਂਦਾ, ਪਰ ਬਾਵਜੂਦ ਇਸ ਦੇ ਇਹਨਾਂ ਦੀ ਸੂਝ-ਬੂਝਤਾ ਦੇ ਨਾਲ, ਜਥੇਬੰਦੀਆਂ ਦੀ ਸੂਝ-ਬੂਝਤਾ ਦੇ ਨਾਲ ਥਲੀ ਸਾਹਿਬ ਦੇ ਸਨਮਾਨ ਨੂੰ ਵੀ ਬਰਕਰਾਰ ਰੱਖਿਆ ਗਿਆ ਔਰ ਇਹ ਮੈਟਰ ਵੀ ਰਿਜ਼ੋਲਵ ਹੋ ਗਿਆ। ਅਸੀਂ ਇਸ ਚੀਜ਼ ਨੂੰ ਲੈ ਕੇ ਜਿਹੜਾ ਇਹ ਕਈ ਦਿਨਾਂ ਤੋਂ ਇਹ ਵਿਵਾਦ ਜਿਹੜਾ ਬਹੁਤ ਵੱਡਾ ਵੀ ਹੋ ਸਕਦਾ ਸੀਗਾ, ਇਹਦੇ ਸ਼ਾਂਤ ਹੋਣ ਤੇ ਜਿੱਥੇ ਅਸੀਂ ਸਾਰੇ ਸੈਟਿਸਫੈਕਸ਼ਨ ਜਾਂ ਤਸੱਲੀ ਪ੍ਰਗਟ ਕਰਦੇ ਹਾਂ, ਉੱਥੇ ਅਸੀਂ ਇਹਨਾਂ ਦਾ ਹੁਣ ਧੰਨਵਾਦ ਵੀ ਕਰਦੇ ਹਾਂ ਤੇ ਜਿਹੜੀ ਅਗਲੀ ਕਾਰਵਾਈ ਹੈ ਉਹਦੇ ਲਈ ਅਸੀਂ ਇਹਨਾਂ ਨੂੰ ਅਰਜ਼ੀ ਦੇ
ਇਸ ਸੰਬੰਧੀ ਜਗਦੀਪ ਸਿੰਘ ਥਲੀ ਨੇ ਕੀ ਕਿਹਾ, ਆਓ ਉਹ ਵੀ ਸੁਣ ਲੈਂਦੇ ਹਾਂ।
ਦੇਖੋ, ਜਿਹੜਾ ਮਸਲਾ ਸੀਗਾ ਇਹ ਤੁਹਾਨੂੰ ਪਤਾ ਹੈ ਨਾ ਕਿਵੇਂ ਸਾਰਾ ਵਾਪਰਿਆ, ਤੇ ਉਸ ਤੋਂ ਬਾਅਦ ਇਹ ਲੋਕ ਲਹਿਰ ਬਣੀ ਹੈ, ਕਿਉਂਕਿ ਲੋਕਾਂ ਦੀਆਂ ਲਗਾਤਾਰ ਕਾਲਾਂ, ਕਮੈਂਟ ਥੱਲੇ ਵੀ ਸਾਡੇ ਨਾਲ ਵੀ ਹੋਈ, ਸਾਡੇ ਨਾਲ ਵੀ ਹੋਈ, ਸਾਡੇ ਨਾਲ ਇੰਨੇ ਚਿਰ ਦੀ ਹੋ ਰਹੀ ਹੈ, ਉਹ ਸਾਰਾ ਕੁਝ ਤੁਸੀਂ ਆਪ ਹੀ ਦੇਖਿਆ ਹੈ ਨਾ। ਤੇ ਤੁਸੀਂ ਵੀ ਜਿਹੜੇ ਵੀਰ ਇੱਥੇ ਦੇ ਲੋਕਲ ਹੈ ਉਹ ਵੀ ਜਾਣਦੇ ਆ ਇਸ ਢਾਬੇ ਬਾਰੇ। ਤੇ ਅੱਜ ਇਕੱਠ ਸੀਗਾ ਤੇ ਮੈਂ ਪਹਿਲਾਂ ਹੀ ਕਿਹਾ ਸੀ ਵੀ ਇਹਦੇ ਵਿੱਚ ਮੈਂ ਇੱਕ ਪੱਤਰਕਾਰੀ ਦਾ ਰੋਲ ਨਿਭਾਇਆ। ਅਸੀਂ ਪੱਤਰਕਾਰ ਦਾ ਫਰਜ਼ ਹੁੰਦਾ ਸਮੱਸਿਆ ਨੂੰ ਉਜਾਗਰ ਕਰਨਾ ਤੇ ਉਹਦੇ ਉੱਤੇ ਠੱਲ ਪਾਉਣੀ ਪ੍ਰਸ਼ਾਸਨ ਜਾਂ ਉੱਥੇ ਦੀਆਂ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਜਾਂ ਉੱਥੇ ਦੇ ਮੋਹਤਬਰ ਲੋਕ ਹੁੰਦੇ ਆ, ਜੇ ਉਹਨਾਂ ਦਾ ਸ਼ਹਿਰ ਕਲੰਕਿਤ ਹੁੰਦਾ ਜਿਵੇਂ ਇਸ ਸਿਚੁਏਸ਼ਨ 'ਚ ਸੀਗਾ, ਉਹਨਾਂ ਦੀ ਜ਼ਿੰਮੇਵਾਰੀ ਸੀਗੀ। ਤੇ ਅੱਜ ਫਿਰ ਮੈਂ ਪ੍ਰਸ਼ਾਸਨ ਨੇ ਮੈਨੂੰ ਕਿਹਾ ਸੀ ਵੀ ਆਪਾਂ ਕਰੀਏ ਇਹਨੂੰ ਬਾਈਂਡ ਅਪ। ਮੈਂ ਉਹਨਾਂ ਨੂੰ ਇਹੀ ਕਿਹਾ ਸੀ ਵੀ ਮੇਰੇ ਹੱਥ 'ਚ ਕੁਛ ਨਹੀਂ ਜੀ, ਤੇ ਇਸ ਕਰਕੇ ਮੈਂ ਪੋਸਟ ਪਾਈ ਸੀ ਵੀ ਜਿਹੜੇ ਭਾਈ ਫਗਵਾੜੇ ਦੇ ਮੋਹਤਬਰ ਲੋਕ ਨੇ ਜਾਂ ਪੰਜਾਬ ਦੇ ਲੋਕ ਨੇ ਜਿਹੜੇ ਚਾਹੁੰਦੇ ਆ ਵੀ ਪੰਜਾਬ ਦੇ ਹਰ ਜ਼ਿਲ੍ਹੇ ਵਧੀਆ ਰਹਿਣ, ਤੇ ਉਹ ਜ਼ਰੂਰ ਇਹਦੇ ਵਿੱਚ ਇਨਵੋਲਵ ਹੋਣ। ਤੇ ਅੱਜ ਇੱਥੇ ਆਏ ਸੀਗੇ। ਪਹਿਲਾਂ ਗੁਰੂ ਘਰ ਦੇ ਵਿੱਚ ਇਕੱਠ ਹੋਇਆ, ਇਕੱਤਰਤਾ ਹੋਈ, ਉੱਥੇ ਲਗਭਗ ਮੈਂ ਕਹਿੰਦਾ 400-500 ਦੇ ਕਰੀਬ ਸੰਗਤ ਹੋਊਗੀ। ਤੇ ਉੱਥੇ ਜਾ ਕੇ ਮਾਫੀ ਜਿਹੜੀ ਹੈਗੀ ਆ ਮੰਗੀ, ਪਰ ਉਹ ਜਿਹੜੀ ਮਾਫੀ ਮੰਗਣ ਦਾ ਤਰੀਕਾ ਸੀ ਉਹ ਸੰਤੁਸ਼ਟ ਨਹੀਂ ਸੀ ਸੰਗਤ ਤੋਂ ਤੇ ਜਿਸ ਕਰਕੇ ਫਿਰ ਸਾਨੂੰ ਥਾਣੇ ਵੱਲ ਨੂੰ ਰੁਖ ਕਰਨਾ ਪਿਆ।
ਜੀ,
7 ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਜੀ। ਕਮੇਟੀ ਦੇ ਵਿੱਚ ਜਿਹੜੀ ਉਹ ਥਾਣੇ ਦੇ ਵਿੱਚ ਆ ਕੇ ਪੁਲਿਸ ਅਫਸਰਾਂ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਉੱਥੇ ਜਦੋਂ ਗੱਲਬਾਤ ਹੋਈ ਹੈ ਤਾਂ ਉਹਨਾਂ ਨੂੰ ਕਿਹਾ ਗਿਆ ਵੀ ਭਾਈ ਇਹਨਾਂ ਦੀ ਮਾਫੀ ਜਿਹੜੀ ਹੈਗੀ ਆ ਉਹ ਮੰਗਵਾਓ, ਵੀ ਇਹ ਜਨਤਕ ਹੋਣੀ ਚਾਹੀਦੀ ਹੈ। ਪਰ ਅੰਦਰ ਮੈਡਮ ਨੇ, ਅਫਸਰ ਮੈਡਮ ਹੈਗੇ ਐਸਪੀ ਮੈਡਮ, ਤੇ ਉਹਨਾਂ ਨੇ ਕਿਹਾ ਵੀ ਨਹੀਂ ਜੀ, ਇੰਨਾ ਨਹੀਂ ਆਪਾਂ ਕਰ ਸਕਦੇ, ਵੀ ਮਾਫੀ ਹੁਣ ਇਹ ਲਿਖਤੀ ਮੰਗ ਲੈਣਗੇ ਪਰ ਤੁਸੀਂ ਇੰਨਾ ਨਾ ਕਰੋ। ਪਰ ਫਿਰ ਕਮੇਟੀ ਨੇ ਦੇਖਿਆ, ਉਹ ਕਹਿੰਦੇ ਵੀ ਜਦੋਂ ਲੋਕਾਂ ਨੂੰ 20 ਸਾਲ ਤੋਂ ਜਲੀਲ ਕੀਤਾ ਜਾਂਦਾ ਸੀ ਢਾਬਾ ਮਾਲਕ ਨੇ ਕਿਹਾ ਵੀ ਮੇਰੇ ਵੀ ਜਵਾਈ ਹੈ, ਮੈਂ ਵੀ ਉਹਨਾਂ ਵਾਲਾ, ਅਸੀਂ ਇਸ ਗੱਲ ਨੂੰ ਸਮਝਦੇ ਵੀ ਹਾਂ ਬਾਈ, ਹਰ ਕੋਈ ਆਪਣੀ ਜਿਹੜੀ ਹੈਗੀ ਹੈ ਇੱਜ਼ਤ ਚਾਹੁੰਦਾ ਹੁੰਦਾ, ਪਰ ਇਹ ਕੰਮ ਜੇ ਤੁਹਾਨੂੰ ਇੰਨਾ ਫਿਕਰ ਸੀ ਤਾਂ ਨਹੀਂ ਕਰਨੇ ਚਾਹੀਦੇ ਸੀਗੇ, ਕਿਉਂਕਿ ਜਿਨ੍ਹਾਂ ਦੀ ਲੁੱਟ ਖਸੁੱਟ ਹੁੰਦੀ ਸੀ ਉਹ ਵੀ ਜਵਾਈਆਂ ਵਾਲੇ ਸੀ।
ਜੀ,
ਮੈਨੂੰ ਇੱਕ ਫੋਨ ਆਇਆ ਵੀ ਮੈਂ ਜੀ ਆਪਣੇ ਕੁੜਮ ਨਾਲ ਆਇਆ ਸੀਗਾ ਤੇ ਜਦੋਂ ਅਸੀਂ ਬੈਠੇ ਤਾਂ ਇੰਨੇ ਪੈਸੇ ਮੰਗ ਲਏ, ਮੇਰੀ ਜੇਬ ਦੇ ਵਿੱਚ 700 ਰੁਪਇਆ ਸੀ, ਬਿੱਲ 1300 ਬਣ ਗਿਆ, 600 ਰੁਪਇਆ ਉਹ ਕਹਿੰਦੇ ਜੀ ਕੁੜਮਾਂ ਤੋਂ ਲੈ ਕੇ ਦਿੱਤਾ, ਤੇ ਉਹਨਾਂ ਦਾ ਕੋਈ ਰਿਸਪੈਕਟ ਨਹੀਂ ਸੀ ਬਾਈ ਮੈਂ ਉਸ ਚੀਜ਼ ਨੂੰ ਦੇਖਦਾ ਵੀ ਆਪਾਂ ਚਲੋ ਉਸ ਤਰ੍ਹਾਂ ਨਾਲ ਮੈਂ ਵੀ ਚਾਹੁੰਦਾ ਨਹੀਂ ਸੀ ਵੀ ਯਾਰ ਕੋਈ ਜਲੀਲ ਹੋਵੇ, ਅਸੀਂ ਸੁਧਾਰ ਵਾਲੇ ਪੱਖ ਵੱਲ ਨੂੰ ਹੀ ਚੱਲਣਾ ਸਹੀ ਸਮਝਦੇ ਹਾਂ ਵੀ ਕਿਸੇ ਨੂੰ ਜਲੀਲ ਨਹੀਂ, ਜੇ ਉਹ ਸਮਝ ਜਾਂਦਾ ਏ ਹੈ ਨਾ ਤਾਂ ਉਹਨੂੰ ਸੁਧਰਨ ਦਾ।
ਜੀ। ਜੀ,
ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਜਣ ਠੱਗ ਨੂੰ ਵੀ ਸਮਝਾਇਆ, ਅਸੀਂ ਵੀ ਗੁਰੂ ਦੇ ਸਿੱਖ ਹਾਂ, ਅਸੀਂ ਗੁਰੂ ਤਾਂ ਨਹੀਂ ਬਣ ਸਕਦੇ, ਪਰ ਉਹਨੂੰ ਦੇਖ ਕੇ ਗੁਰੂ ਸਾਹਿਬ ਨੇ ਜੋ ਸਾਨੂੰ ਉਪਦੇਸ਼ ਦਿੱਤੇ ਉਹਦੇ ਮੁਤਾਬਕ ਚੱਲ ਸਕਦੇ ਹਾਂ।
ਜੀ।
ਕੋਸ਼ਿਸ਼ ਕੀਤੀ ਹੈ ਤੇ ਫਿਰ ਇੱਥੇ ਉਹਨਾਂ ਨੇ ਇਹ ਮੰਨਿਆ ਵੀ ਅਸੀਂ ਆਪਣੇ ਢਾਬੇ ਦੇ ਉੱਤੇ ਅੱਜ ਤੋਂ ਬਾਅਦ ਜੋ ਹੁਣ ਤੱਕ ਹੋਇਆ ਵੀ ਉਹਦਾ ਪਛਤਾਵਾ ਕਰਦੇ ਹਾਂ ਆਪਾਂ, ਤੇ ਅੱਜ ਤੋਂ ਬਾਅਦ ਕੋਈ ਲੁੱਟ ਖਸੁੱਟ ਨਹੀਂ ਹੋਊਗੀ। ਨਹੀਂ ਸੰਗਤ ਸੀਗੀ ਇੱਥੇ ਵੀ ਇਹ ਮਨਜ਼ੂਰ ਆ, ਫਿਰ ਉਹਨਾਂ ਨੇ ਜਕਾਰਾ ਛੱਡਿਆ ਉੱਥੇ, ਫਿਰ ਉਹ ਕਮੇਟੀ ਅੰਦਰ ਜਾਂਦੀ ਹੈ, ਗੱਲਬਾਤ ਜਿਹੜੀ ਕੀਤੀ ਜਾਂਦੀ ਹੈ।
ਜੀ
ਤੇ ਹੁਣ ਉਹਨਾਂ ਨੇ ਪਛਤਾਵਾ ਵੀ ਕੀਤਾ ਚਲੋ, ਤੇ ਫਿਰ ਉਹਨਾਂ ਨੇ ਕਿਹਾ ਵੀ ਆਪਾਂ ਢਾਬੇ ਦੇ ਉੱਤੇ ਕੈਮਰੇ ਵੀ ਲੱਗਣਗੇ, ਆਡੀਓ ਕੈਮਰੇ, ਕਿਉਂਕਿ ਬਾਈ ਇਹ ਹੈ ਉਹ ਇਹ ਵੀ ਇੱਕ ਪੱਖ ਰੱਖਦੇ ਸੀ ਵੀ ਮੈਂ ਕਹਿੰਦਾ ਇੰਨੀਆਂ ਬਗਾਰਾਂ ਭੁਗਦਾ, ਪੱਤਰਕਾਰ ਆ ਜਾਂਦੇ ਆ ਤੇ ਪੁਲਿਸ ਆਉਂਦੀ, ਜਦੋਂ ਕੈਮਰੇ ਲੱਗ ਜੂਗੇ ਆਡੀਓ ਵਾਲੇ, ਨਾ ਪੁਲਿਸ ਵਾਲੇ ਉੱਥੇ ਪੁੱਜਣ ਨਾ ਉਹ ਹੋਣ। ਪਰ ਇਸ ਤੋਂ ਬਾਅਦ ਵੀ ਜੇ ਉਹਨਾਂ ਨਾਲ ਵੀ ਕੋਈ ਧੱਕਾ ਕਰਦਾ, ਮੋਸਟ welcome, ਸਾਨੂੰ ਫੋਨ ਕਰੋ। ਢਾਬੇ ਵਾਲਿਆਂ ਨਾਲ ਵੀ ਜੇ ਉਹਨਾਂ ਨੂੰ ਬਗਾਰ ਪਾਉਂਦਾ ਕੋਈ ਪ੍ਰਸ਼ਾਸਨ ਪਾਉਂਦਾ, ਸਾਨੂੰ ਬੁਲਾ ਲਓ, ਸਾਡੀ ਟੀਮ ਪਹੁੰਚੂਗੀ। ਲੋਕਾਂ ਨੂੰ ਇਹੀ ਆ ਵੀ ਬੋਲਿਆ ਕਰੋ ਬਾਈ, ਐਵੇਂ ਨਾ ਕਰਿਆ ਕਰੋ ਵੀ ਤੁਸੀਂ ਕਹਿ ਦਿੰਦੇ ਹੋ ਵੀ ਚੱਲ ਕੋਈ ਨਹੀਂ ਵੀ ਮੇਰਾ 100 ਰੁਪਇਆ ਗਿਆ, ਪਰ ਜੇ ਇੱਕ ਦਿਨ ਦੇ ਵਿੱਚ 100 ਬੰਦਾ 50 ਬੰਦਾ ਗਿਆ, ਤੁਹਾਡਾ ਤਾਂ 100 ਗਿਆ, 5000 ਹੋ ਗਿਆ, 1.5 ਲੱਖ ਰੁਪਇਆ ਹਨਾ। ਠੱਗੀ ਤਾਂ ਤੁਹਾਡੇ ਨਾਲ 1 ਰੁਪਏ ਦੀ ਵੀ ਹੁੰਦੀ ਆ, ਉਹਦੇ ਲਈ ਵੀ ਤੁਹਾਨੂੰ ਬੋਲਣਾ ਚਾਹੀਦਾ ਵੀ ਐਂ ਡਰਿਆ ਨਾ ਕਰੋ। ਮੌਕੇ ਤੇ ਤੁਹਾਨੂੰ ਲੱਗਦਾ ਵੀ ਤੁਹਾਡੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਬਾਹਰ ਆ ਕੇ ਖੁਲਾਸਾ ਕਰ ਦਿਓ, ਕਿਉਂਕਿ CCTV ਹਰ ਕਿਤੇ ਲੱਗੇ ਹੋਏ ਆ। ਹੁਣ ਇਹਨਾਂ ਨੇ ਵੀ ਕਬੂਲਿਆ, ਬਾਹਰ ਬਾਅਦ ਦੇ ਵਿੱਚ ਦੱਸ ਦਿਓ। ਮੈਨੂੰ ਪਤਾ ਲੱਗਿਆ ਕਹਿੰਦੇ ਜਲੰਧਰ ਦੇ ਵਿੱਚ ਵੀ ਕਈ ਢਾਬਿਆਂ ਦੇ ਉੱਤੇ ਇਹੀ ਹਾਲ ਹੈ। ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਉੱਥੇ ਜੇ ਤੁਹਾਡੇ ਨਾਲ ਕਿਸੇ ਵੀ ਢਾਬੇ ਦੇ ਉੱਤੇ ਲੁੱਟ ਹੁੰਦੀ, ਇਹ ਤਾਂ ਇੱਕ ਚਲੋ ਬੰਦੇ ਆ ਗਏ ਹੁਣ ਮੂਹਰੇ, ਪਰ ਸਿਸਟਮ ਤਾਂ ਸਾਰਾ ਹੀ ਉੱਤੇ ਆਇਆ। ਹਾਲਾਂਕਿ ਇਹ ਤਾਂ ਸਿਸਟਮ ਨੂੰ ਸਰਕਾਰ ਨੂੰ ਪ੍ਰਸ਼ਾਸਨ ਨੂੰ ਪਹਿਲਾਂ ਬਣਾਉਣੀ ਚਾਹੀਦੀ ਹੈ। ਜਿਵੇਂ ਗੌਰਵ ਜੀ ਨੇ ਗੱਲ ਕੀਤੀ ਹੈ ਵੀ ਭਾਈ ਹਿਮਾਚਲ ਦੇ ਵਿੱਚ ਤਾਂ SDM ਤੈਅ ਕਰਦਾ ਸਬਜ਼ੀਆਂ, ਰੋਟੀ ਸਬਜ਼ੀ ਦੇ ਰੇਟ, ਤੇ ਇੱਥੇ ਇੱਥੇ ਜੀ ਅੰਨੀ ਪੀਂਦੀ ਕੁੱਤੇ ਚੱਟਦੇ। ਮੈਨੂੰ ਪਤਾ ਲੱਗਿਆ, ਇੱਥੇ ਦੱਸਿਆ ਕਹਿੰਦੇ ਵੀ ਐਟੀਟਿਊਡ ਦੀ ਪ੍ਰੋਬਲਮ, ਵੀ ਇਹਨਾਂ ਨੂੰ ਇਸ ਤਰ੍ਹਾਂ ਹੀ ਹੈ ਵਤੀਰਾ ਇਹਨਾਂ ਦਾ ਬਣਿਆ ਹੋਇਆ, ਵੀ ਉਸ ਹਿਸਾਬ ਨਾਲ ਉਹ ਗੱਲ ਕਰਦਾ ਤੇ ਵੀ ਉਹ ਕੀਤੀ ਆ। ਚਲੋ ਆਪਾਂ ਉਸ ਪਾਸੇ ਨੂੰ ਜਾਣਾ ਨਹੀਂ ਹੁਣ। ਜਿਹੜਾ ਅਖੀਰ ਨੂੰ ਜਦੋਂ ਮਾਫੀ ਮੰਗ ਕੇ ਜਿਹੜਾ ਗੱਲ ਕੀਤੀ ਹੈ ਬਾਈ, ਠੀਕ ਸੀ। ਲੋਕਾਂ ਦਾ ਮੁੱਦਾ ਸੀ, ਹੈ ਨਾ ਜੀ। ਮੈਂ ਤਾਂ ਪਹਿਲਾਂ ਵੀ ਗੁਰੂ ਦੀ ਹਜ਼ੂਰੀ 'ਚ ਜਦੋਂ ਆਪਾਂ ਨੇ ਇਹ ਗੱਲ ਮੰਨ ਲਈ, ਕਬੂਲ ਲਈ ਵੀ ਮੇਰਾ ਉਹਨਾਂ ਨਾਲ 1% ਵੀ ਨਹੀਂ ਸੀ, ਮੈਂ ਗੁਰੂ ਦੀ ਹਜ਼ੂਰੀ 'ਚ ਇਹ ਗੱਲ ਕਹਿਤੀ ਬਾਈ। ਇੱਕ ਬਤੌਰ ਨਾਗਰਿਕ, ਇੱਕ ਗੁਰੂ ਦਾ ਸਿੱਖ ਖੜਾ, ਮੈਂ ਆਪਣਾ ਉਹ ਲਹਿਜ਼ਾ ਵਰਤ ਰਿਹਾ। ਮੈਨੂੰ ਪਤਾ ਲੱਗੂਗਾ ਫਿਰ ਠੱਗੀ ਹੋ ਗਈ, ਮੇਰਾ ਲਹਿਜ਼ਾ ਫਿਰ ਬਦਲ ਜੂਗਾ ਬਾਈ। ਜੇ ਮੈਂ ਬਾਈ ਗਿਆ ਸੀ, ਮੈਂ ਆਪਣਾ ਫਰਜ਼ ਨਿਭਾਉਣ ਗਿਆ ਸੀ। ਉਹਨਾਂ ਦੇ ਲੱਗਦਾ ਸੀ ਵੀ ਇਹ ਢਾਹ ਲਾ ਦੂਗਾ ਸਾਡੇ ਬਿਜ਼ਨਸ ਨੂੰ। ਉਹਨਾਂ ਨੇ ਆਪਣੀ ਕਵਰ ਕਰਨ ਦੀ, ਆਪਣੇ ਆਪ ਨੂੰ ਕਵਰ ਕਰਨ ਦੀ, ਚਾਹੇ ਉਹ ਤਰੀਕਾ ਗਲਤ ਸੀ ਕਾਨੂੰਨਨ ਤੌਰ ਤੇ ਕੀਤੀ। ਮੈਂ ਉਹਦਾ ਵੀ ਕਿਹਾ ਸੀ ਵੀ ਮੈਨੂੰ ਚਲੋ ਕੋਈ ਨਹੀਂ, ਕਿਉਂਕਿ ਆਪਾਂ ਨੂੰ ਲੋਕ ਪਿਆਰ ਕਰਦੇ ਆ, ਲੀਡਰ ਉਹੀ ਹੁੰਦਾ ਜਿਹੜਾ ਇਗਨੋਰ ਕਰੇ, ਹਨਾ। ਚਲੋ ਆਪਾਂ ਨੇ ਕੀ ਵੀਰਾਂ ਨੇ ਕਿਹਾ ਵੀ ਭਾਈ ਨਹੀਂ, ਇਹ ਸਾਡੇ, ਮੈਂ ਧੰਨਵਾਦ ਕਰਦਾ ਸਾਰੇ ਭਰਾਵਾਂ ਦਾ, ਪੂਰੇ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਕਿਹਾ ਵੀ ਨਹੀਂ ਬਾਈ, ਸਾਡੇ ਬੰਦੇ ਦੀ ਕੋਈ ਰਿਸਪੈਕਟ ਆ। ਫਿਰ ਉੱਥੇ ਤਾਂ ਫਿਰ ਮੈਨੂੰ ਫਿਰ ਸੰਗਤ ਵੱਡੀ ਹੁੰਦੀ ਆ ਬਾਈ, ਸੰਗਤ ਦੇ ਮੂਹਰੇ ਪ੍ਰਸ਼ਾਸਨ ਇਸ ਜੀ ਜ਼ਿੰਮੇਵਾਰੀ ਨਹੀਂ ਚੱਕਦਾ, ਮਤਲਬ ਕਿ ਉਹਨਾਂ ਨੇ ਇਹ ਢਾਬਾ ਮਾਲਕ ਨੇ ਕਰੀ। ਪ੍ਰਸ਼ਾਸਨ ਦਾ ਤਾਂ ਕੰਮ ਹੈ ਵੀ ਜੇ ਹੁੰਦੀ ਹੈ, ਜੇ ਉਹਨਾਂ ਨੇ ਕਿਹਾ ਵੀ ਜੇ ਕਰੂਗਾ ਫਿਰ ਆਪਾਂ ਐਕਸ਼ਨ ਕਰਾਂਗੇ, ਕਿਉਂਕਿ ਕੰਪਲੇਂਟ ਦੇ ਆਧਾਰ ਤੇ ਕੰਮ ਹੁੰਦਾ। ਪਰ ਹਾਂ, ਇਹ ਮੈਂ ਪਹਿਲਾਂ ਵੀ ਕਿਹਾ ਵੀ ਇਹ ਸਿਸਟਮ ਦਾ ਹਿੱਸਾ, ਜਿਹੜਾ ਸਿਸਟਮ ਕੁਛ ਠੀਕ ਨਹੀਂ ਹੈਗਾ, ਇਹ ਸਿਸਟਮ ਵੱਲ ਨੂੰ ਧਿਆਨ ਦੇਣਾ ਚਾਹੀਦਾ। ਜਿੱਥੇ ਵੀ ਕੋਈ, ਇਹ ਸਿਰਫ ਢਾਬਿਆਂ ਦੇ ਉੱਤੇ ਨਹੀਂ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਵੀ ਲੁੱਟ ਖਸੁੱਟ ਹੁੰਦੀ।
ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।